ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਲਯੁੱਗ ਹੈ। ਇੱਥੇ ਸੱਚ ਨੂੰ ਤਾਨਾ ਮਾਰਿਆ ਜਾਂਦਾ ਹੈ ਅਤੇ ਝੂਠ ਨੂੰ ਸਨਮਾਨ ਮਿਲਦਾ ਹੈ। ਇੱਥੇ ਭਗਤ ਨੂੰ ਪਾਗਲ ਕਿਹਾ ਜਾਂਦਾ ਹੈ ਅਤੇ ਕਪਟ ਕਰਨ ਵਾਲੇ ਨੂੰ ਸਮਾਰਟ ਕਿਹਾ ਜਾਂਦਾ ਹੈ। ਪਰ ਇਸ ਅੰਧੇਰੇ ਯੁੱਗ ਵਿੱਚ ਵੀ ਜੋ ਚਾਰ ਨਿਯਮ ਸਮਝ ਗਿਆ, ਉਸ ਦੀ ਜ਼ਿੰਦਗੀ ਅੰਧੇਰੇ ਤੋਂ ਨਿਕਲ ਕੇ ਉਜਾਲੇ ਵੱਲ ਚਲੀ ਜਾਵੇਗੀ। ਗੁਰੂ ਸਾਹਿਬ ਜੀ ਦੇ ਇਹ ਚਾਰ ਨਿਯਮ ਕਿਸੇ ਕਿਤਾਬ ਵਿੱਚ ਨਹੀਂ, ਤੇਰੇ ਜੀਵਨ ਦੇ ਹਰ ਅਨੁਭਵ ਵਿੱਚ ਲਿਖੇ ਹੋਏ ਹਨ। ਬਸ ਪੜ੍ਹਨਾ ਸਿੱਖ ਲਵੋ ਅਤੇ ਸਭ ਕੁਝ ਬਦਲ ਜਾਵੇਗਾ। ਪਹਿਲਾ ਨਿਯਮ, ਜੋ ਤੈਨੂੰ ਤੋੜਦਾ ਹੈ, ਉਹੀ ਤੈਨੂੰ ਗੜ੍ਹਦਾ ਹੈ। ਕਲਯੁੱਗ ਵਿੱਚ ਹਰ ਮੁਸ਼ਕਿਲ ਇੱਕ ਨਕਾਬ ਹੈ, ਜਿਸ ਦੇ ਪਿੱਛੇ ਤੇਰੀ ਸ਼ਕਤੀ ਲੁਕੀ ਹੋਈ ਹੈ। ਗੁਰੂ ਸਾਹਿਬ ਕਹਿੰਦੇ ਹਨ, ਹਰ ਦਰਦ ਇੱਕ ਪ੍ਰੀਖਿਆ ਹੈ, ਅੰਤ ਨਹੀਂ। ਦੂਸਰਾ ਨਿਯਮ, ਜੋ ਤੇਰਾ ਨਹੀਂ, ਉਸ ਨੂੰ ਫੜ ਕੇ ਤੂੰ ਖੁਦ ਹੀ ਰੋਕਦਾ ਹੈ। ਜੋ ਚਲਾ ਗਿਆ, ਉਸ ਨੂੰ ਛੱਡ ਦੇ, ਕਿਉਂਕਿ ਜੋ ਪੱਕਾ ਹੈ, ਉਹ ਤੇਰੇ ਤੋਂ ਕਦੀ ਦੂਰ ਨਹੀਂ ਜਾਵੇਗਾ। ਤੀਸਰਾ ਨਿਯਮ, ਬੋਲਣ ਨਾਲ ਨਹੀਂ, ਚੁੱਪੀ ਨਾਲ ਸ਼ਕਤੀ ਵੱਧਦੀ ਹੈ। ਅੱਜ ਕੱਲ੍ਹ ਹਰ ਕੋਈ ਬੋਲਦਾ ਹੈ, ਪਰ ਕੋਈ ਸੁਣਦਾ ਨਹੀਂ। ਜੇ ਆਪਣੇ ਅੰਦਰ ਉਤਰ ਗਿਆ, ਤਾਂ ਉਹੀ ਖੁਦ ਨੂੰ ਗੁਰੂ ਵਿੱਚ ਪਾ ਜਾਵੇਗਾ। ਚੌਥਾ ਨਿਯਮ, ਕਰਮ ਨੂੰ ਕਦੀ ਦਿਖਾਵਾ ਨਾ ਬਣਾ, ਕਿਉਂਕਿ ਇਸ ਯੁੱਗ ਵਿੱਚ ਜੋ ਬਿਨਾਂ ਦਿਖਾਵੇ ਦੇ ਸੱਚਾ ਕਰਮ ਕਰਦਾ ਹੈ, ਗੁਰੂ ਸਾਹਿਬ ਖੁਦ ਉਸ ਦਾ ਲੇਖਾ ਰੱਖਦੇ ਹਨ ਅਤੇ ਉਸ ਦੇ ਹਿੱਸੇ ਵਿੱਚ ਹੀ ਜਿੱਤ ਆਉਂਦੀ ਹੈ। ਤਾਂ ਯਾਦ ਰੱਖ, ਕਲਯੁੱਗ ਵਿੱਚ ਜੋ ਸੱਚਾਈ ਤੇ ਅਟਲ ਖੜ੍ਹਾ ਹੈ, ਕਠਿਨ ਰਸਤੇ ਤੋਂ ਨਾ ਡਰ, ਕਿਉਂਕਿ ਉਹ ਤੇਰੇ ਉਚਾਈ ਦਾ ਰਾਹ ਹੈ। ਗੁਰੂ ਸਾਹਿਬ ਕਹਿੰਦੇ ਹਨ, ਤੂੰ ਨਿਯਮ ਨਹੀਂ ਭੁੱਲੇਗਾ ਤਾਂ ਇਹ ਯੁੱਗ ਵੀ ਤੇਰਾ ਕੁਝ ਨਹੀਂ ਵਿਗਾੜ ਪਾਵੇਗਾ। ਅਤੇ ਹੁਣ ਉੱਠ, ਆਪਣੇ ਕਰਮ ਨੂੰ ਸ਼ਸਤਰ ਬਣਾ, ਆਪਣੀ ਚੁੱਪੀ ਨੂੰ ਮੰਤਰ ਬਣਾ, ਕਿਉਂਕਿ ਇਹ ਚਾਰ ਨਿਯਮ ਤੇਰੀ ਜ਼ਿੰਦਗੀ ਨੂੰ ਉੱਥੇ ਲੈ ਜਾਣਗੇ ਜਿੱਥੇ ਪਹਿਚਾਣ ਦਾ ਸੁਪਨਾ ਵੀ ਹਜ਼ਾਰਾਂ ਲੋਕ ਦੇਖਣ ਤੋਂ ਡਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।